D.k boutique ਵਿੱਚ welcome ਜੀ। ਅੱਜ ਤੁਹਾਨੂੰ ਆਪਾਂ ਨਾ ਪਲਾਜੋ ਤੇ ਲਾਸਟਿਕ ਪਾਉਣੀ ਦੱਸਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਪਹਿਲਾਂ ਆਪਣਾ ਜਿੰਨਾ ਵੀ ਘੇਰਾ ਹੁੰਦਾ ਉੱਪਰੋਂ ਪਲਾਜੋ ਦਾ, ਉਹਦੇ ਨਾਲੋਂ ਯਾਨੀ ਕਿ ਆਪਾਂ ਨਾ ਇਸ ਤਰ੍ਹਾਂ ਰੱਖ ਲੈਣਾ, ਰੱਖ ਕੇ ਤੇ ਉਹਦੇ ਨਾਲੋਂ 2 ਇੰਚ ਵੱਧ ਆਪਾਂ ਲਾਸਟਿਕ ਕੱਟ ਲੈਣੀ ਹੈ। ਤੁਹਾਡਾ ਤੁਸੀਂ ਜਿੰਨਾ ਵੀ ਰੱਖਿਆ ਉਹਦੇ ਨਾਲ 2 ਇੰਚ ਸਿੱਧਾ ਜਿਹਾ ਹਿਸਾਬ ਹੈਗਾ ਵੀ 2 ਇੰਚ ਤੁਸੀਂ ਵੱਧ ਲੈ ਕੇ ਤੇ ਇਸ ਤਰ੍ਹਾਂ ਰੱਖ ਲਿਓ। ਤੇ ਫਿਰ ਜਿਹੜੀ ਇਲਾਸਟਿਕ ਹੈਗੀ ਇਹਨੂੰ ਇਸ ਤਰ੍ਹਾਂ ਨਾ ਦੂਰੀ ਕਰਕੇ ਇਸ ਤਰ੍ਹਾਂ ਵੀ ਯਾਨੀ ਕਿ ਵਿਚਕਾਰ ਜੋੜ ਲਾ ਲਿਓ ਇਹਦੇ। ਮਸ਼ੀਨ ਦੇ ਨਾਲ ਆਪਾਂ ਕਈ ਸੀਨਾਂ ਲਾ ਦਾਂਗੇ ਵੀ ਇਹ ਜੋੜ ਮੁੜ ਕੇ ਖੁੱਲੇ ਵੀ ਨਾ। ਤੇ ਹੁਣ ਆਪਾਂ ਨਾ ਜਿਹੜੀ ਇਹ ਪਲਾਜੋ ਹੈਗੀ ਇਹਦੀ ਨਾ ਇਸ ਤਰ੍ਹਾਂ ਉੱਪਰਲੀ ਸਾਈਡ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਫੋਲਡ ਕਰ ਲਾਂਗੇ। ਪਹਿਲਾਂ ਇਕੱਲਾ ਸਿਰਫ ਫੋਲਡ ਹੀ ਕਰਾਂਗੇ, ਲਾਸਟਿਕ ਨਹੀਂ ਹਜੇ ਪਾਉਂਦੇ ਆਪਾਂ। ਇਸ ਤਰ੍ਹਾਂ ਨਾ ਫੋਲਡ ਕਰ ਲਾਂਗੇ। ਜਦੋਂ ਆਪਾਂ ਯਾਨੀ ਕਿ ਲਾਸਟਿਕ ਪਾਈ ਆਪਣਾ ਇਹ ਚੰਗੀ ਤਰ੍ਹਾਂ ਫੋਲਡ ਹੋ ਜੇ, ਫਿਰ ਬਾਅਦ 'ਚ ਇਸ ਤਰ੍ਹਾਂ ਮੋੜ ਮੋੜ ਕੇ ਨਾ ਕੱਪੜੇ ਨੂੰ ਤੇ ਸਾਰੇ ਯਾਨੀ ਕਿ ਉੱਪਰ ਆਪਾਂ ਸੀਨ ਲਾ ਲਾਂਗੇ ਮਸ਼ੀਨ ਦੇ ਨਾਲ। ਇਸ ਤਰ੍ਹਾਂ ਹੀ ਤੁਸੀਂ ਲਾਸਟਿਕ ਨੂੰ ਜੇ ਇਸ ਤਰ੍ਹਾਂ ਲਾਸਟਿਕ ਨੂੰ ਆਪਾਂ ਆਪਦੀ ਕਿਸੇ ਵੀ ਚੀਜ਼ 'ਚ ਪਾ ਸਕਦੇ ਹਾਂ, ਪਲਾਜੋ 'ਚ ਪਾ ਸਕਦੇ ਹਾਂ, ਲੋਅਰ 'ਚ ਪਾ ਸਕਦੇ ਹੈਗੇ। ਅਤੇ ਕਈ ਭੈਣਾਂ ਘਰੇ ਨਿੱਕਰਾਂ ਸੀਂਦੀਆਂ ਨੇ, ਉਹਨਾਂ ਦੇ ਵਿੱਚ ਵੀ ਆਪਾਂ ਪਾ ਸਕਦੇ ਹਾਂ ਇਸ ਤਰ੍ਹਾਂ ਹੀ ਸੌਖੇ ਤਰੀਕੇ ਨਾਲ ਲਾਸਟਿਕ ਨੂੰ। ਆਹ ਦੇਖੋ ਜੀ, ਆਪਾਂ ਕੱਟ ਲਿਆ। ਹੁਣ ਜਿਹੜੀ ਲਾਸਟਿਕ ਹੈ ਇਹਨੂੰ ਨਾ ਵਿਚਕਾਰ ਰੱਖ ਲਾਂਗੇ ਇਸ ਤਰ੍ਹਾਂ ਰੱਖ ਕੇ ਤੇ ਇਸ ਤਰ੍ਹਾਂ ਇਹਦੇ ਵਿਚਕਾਰ ਤੇ ਜਮ੍ਹਾਂ ਸਿਰੇ ਸਿਰੇ ਦੇ ਉੱਤੇ ਆਪਾਂ ਨਾ ਸੀਨ ਲਾਵਾਂਗੇ, ਲਾਸਟਿਕ ਨੂੰ ਵਿੱਚ ਰੱਖ ਲਾਂਗੇ। ਬਹੁਤ ਹੀ ਸੌਖਾ ਤਰੀਕਾ ਇਹ ਲਾਸਟਿਕ ਉਹ ਕਰਨ ਦਾ, ਪਾਉਣ ਦਾ। ਇਸ ਤਰ੍ਹਾਂ ਆਪਾਂ ਵਿੱਚ ਰੱਖੀ ਚੱਲਾਂਗੇ ਤੇ ਸੀਨ ਲਾਈ ਚੱਲਾਂਗੇ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ ਉਹਨਾਂ ਨੂੰ ਨਹੀਂ ਇਹ ਲਾਸਟਿਕ ਪਾਉਣੀ ਆਉਂਦੀ, ਉਹ ਇਸ ਤਰ੍ਹਾਂ ਪਾ ਸਕਦੀਆਂ ਹੈਗੀਆਂ। ਇਸ ਤਰ੍ਹਾਂ ਵਿੱਚ ਰੱਖ ਕੇ ਲਾਸਟਿਕ ਨੂੰ ਆਪਾਂ ਸੀਨ ਲਾ ਲਾਂਗੇ ਸਾਰੀ ਸਾਰੀ ਸਾਈਡ ਤੇ। ਬਹੁਤ ਸੌਖੀ ਸੌਖੀ ਹੈ ਇਸ ਤਰ੍ਹਾਂ ਲਾਸਟਿਕ ਪਾਉਣੀ, ਯਾਨੀ ਪੂਰੀ ਫਿਨਿਸ਼ਿੰਗ ਦੇ ਨਾਲ ਵਧੀਆ ਪੈ ਜਾਂਦੀ ਹੈ। ਤੁਸੀਂ ਦੇਖਿਓ ਵੀ ਐਂ ਨਹੀਂ ਹੈਗਾ ਵੀ ਇਹ ਪੈਂਦੀ ਨਹੀਂ, ਪੂਰੀ ਫਿਨਿਸ਼ਿੰਗ ਦੇ ਨਾਲ ਪੂਰੀ ਵਧੀਆ ਪੈ ਜਾਂਦੀ ਹੈ ਇਹ।
ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੁਸੀਂ ਦੱਸਿਆ ਕਰੋ ਕਿ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਗੀਆਂ ਕਮੈਂਟ ਕਰਕੇ। ਤੇ ਆਹ ਦੇਖੋ ਜੀ, ਆਪਾਂ ਇਲਾਸਟਿਕ ਇਸ ਤਰ੍ਹਾਂ ਪਾ ਲਈ ਤੇ ਸਾਰੀ ਆਪਾਂ ਨਾ ਖਿੱਚ ਕੇ ਇਹਨੂੰ ਇੱਕੋ ਜਿਹੀ ਕਰ ਲਈ ਇਸ ਤਰ੍ਹਾਂ। ਤੇ ਹੁਣ ਨਾ ਇਹ ਮਸ਼ੀਨ ਦਾ ਯਾਨੀ ਕਿ ਆਪਾਂ ਤੋਪਾ ਬਿਲਕੁਲ ਹੀ ਵੱਡਾ ਯਾਨੀ ਕਿ ਬਾਹਾ ਕਰ ਲਾਂਗੇ ਤੇ ਵੱਡਾ ਕਰਕੇ ਜਮ੍ਹਾਂ ਤੇ ਇਹਦੇ ਨਾਲ ਵਿਚਕਾਰ ਰੱਖ ਕੇ ਮਸ਼ੀਨ ਨੂੰ ਇਸ ਤਰ੍ਹਾਂ ਸੀਨ ਲਾ ਲਾਂਗੇ। ਆਹ ਦੇਖੋ ਜੀ, ਆਪਾਂ ਸੀਨ ਲਾ ਲਈ। ਆਹ ਦੇਖੋ ਜੀ, ਕਿੰਨੀ ਸੋਹਣੀ ਪੂਰੀ ਫਿਨਿਸ਼ਿੰਗ ਦੇ ਨਾਲ ਪੂਰੀ ਵਧੀਆ ਆਪਣੀ ਇਲਾਸਟਿਕ ਪੈ ਗਈ। ਤੇ ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। ਤੁਸੀਂ ਵੀ ਇਸ ਤਰ੍ਹਾਂ ਪਾ ਸਕਦੇ ਹੋਗੇ। ਕਿੰਨੀ ਸੋਹਣੀ ਇਲਾਸਟਿਕ ਪੈ ਗਈ। Bye bye.